ਸਾਰਾ ਹੀ ਜਿਹੜਾ ਪ੍ਰੋਗਰਾਮ ਹੈ, ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਆਪ ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਆਖਣਗੇ, ਧੰਨਵਾਦ ਕਰਨਗੇ। ਉਸ ਤੋਂ ਬਾਅਦ ਤਿੰਨ ਐਲਈਡੀਆਂ ਅੱਗੇ ਲੈ ਆਇਓ ਤੇ ਆਪਾਂ ਐਲਈਡੀਆਂ ਕੱਢ ਦੇਣੀਆਂ ਤੇ ਨਾਲ ਹੀ ਇੱਕ ਮੁਕਾਬਲੇ ਦੀ ਆਪਾਂ ਇਨਾਮ ਵੰਡ ਸਮਾਰੋਹ ਕਰਾਂਗੇ। ਕੀਰਤਨ ਵਾਲੇ ਸਾਰੇ ਬੱਚੇ ਆਪੋ ਆਪਣੇ ਸਾਥੀਆਂ ਨੂੰ ਨੇੜੇ ਰੱਖੋ ਤੇ ਸਾਰਿਆਂ ਨੂੰ, ਜੇ ਕਿਸੇ ਦਾ ਕੋਈ ਸਾਥੀ ਦੂਰ ਪਰੇ ਹੈ ਉਹਨੂੰ ਬੁਲਾ ਲਓ। ਤੇ ਮੈਂ ਅਦਬ ਸਹਿਤ ਬੇਨਤੀ ਕਰਾਂਗਾ ਸਰਦਾਰ ਕੁਲਵੰਤ ਸਿੰਘ ਉਹਨਾਂ ਨੂੰ ਕਿ ਆਪ ਜੀ ਦੇ ਸਨਮੁਖ ਹੋਣ, ਜੀ ਆਇਆਂ ਆਖਣ ਆਈ ਹੋਈ ਸੰਗਤ ਨੂੰ। ਤੇ ਮੈਂ ਬੇਨਤੀ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਮੁੱਚੀ ਸਾਧ ਸੰਗਤ ਜੀਓ, ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੂਰੋਂ ਨੇੜਿਓਂ ਆਈਆਂ ਹੋਈਆਂ ਸਮੁੱਚੀਆਂ ਹੀ ਸੰਗਤਾਂ ਦਾ ਅਸੀਂ ਗੁਰੂ ਕੀ ਰਸੋਈ ਪਰਿਵਾਰ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਆਪ ਜੀ ਸਾਡੇ ਇਸ ਸਮਾਗਮ ਦੇ ਵਿੱਚ ਸਾਨੂੰ ਅਸ਼ੀਰਵਾਦ ਦੇਣ ਦੇ ਲਈ ਪਹੁੰਚੇ ਹੋ। ਉਸ ਦੇ ਲਈ ਆਪ ਜੀ ਦਾ ਨਿੱਘਾ ਜੀ ਆਇਆਂ ਧੰਨਵਾਦ। ਤੇ ਅਗਲੀ ਬੇਨਤੀ, ਬਹੁਤ ਸਾਰੇ ਵੀਰ ਭੈਣਾਂ ਚਾਰ ਪੰਜ ਦਿਨ ਤੋਂ ਜੋ ਇਸ ਸਮਾਗਮ ਦੇ ਵਿੱਚ ਹਿੱਸਾ ਬਣ ਰਹੇ ਆ, ਉਹ ਗੁਰੂ ਕੀ ਰਸੋਈ ਬਾਰੇ ਪੁੱਛ ਰਹੇ ਸੀ ਕਿ ਵੀਰ ਜੀ ਇਹ ਗੁਰੂ ਕੀ ਰਸੋਈ ਨਾਮ ਕਿੱਦਾਂ ਪਿਆ, ਇਹ ਕੀ ਚੀਜ਼ ਆ, ਕੀ ਸੇਵਾ ਚੱਲਦੀਆਂ। ਜਿਹੜੇ ਤਾਂ ਇਲਾਕੇ ਤੋਂ ਸਾਡੇ ਵੀਰ ਭੈਣਾਂ ਆਏ ਆ ਸਭ ਜਾਣਦੇ ਹੋ, ਕਿਉਂਕਿ ਅੱਜ ਸਮੁੱਚੇ ਹੀ ਪੰਜਾਬ ਦੇ ਵਿੱਚੋਂ ਸੰਗਤਾਂ ਗੁਰੂ ਕੀ ਰਸੋਈ ਪਰਿਵਾਰ ਦੇ ਵਿੱਚ ਪਹੁੰਚੀਆਂ। ਸਮੁੱਚੀਆਂ ਸੰਗਤਾਂ ਨੂੰ ਗੁਰੂ ਕੀ ਰਸੋਈ ਬਾਰੇ ਥੋੜੀ ਜਾਣਕਾਰੀ ਦੇਣੀ ਚਾਹੁੰਦੇ ਆ ਕਿ ਇਹ ਜੋ ਗੁਰੂ ਕੀ ਰਸੋਈ ਹੈ, ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਸਾਹਿਬ ਨੇ ਤਰਸ ਕਰਕੇ ਇਹ ਸੇਵਾ ਝੋਲੀ ਦੇ ਵਿੱਚ ਪਾਈ। ਵੱਡਾ ਵੀਰ ਗੁਰਜਿੰਦਰ ਸਿੰਘ, ਜਿਨ੍ਹਾਂ ਦਾ ਨਜ਼ਦੀਕੀ ਪਿੰਡ ਦਾਤਾ ਚੇਲਾ ਕੈਲਗਰੀ ਦੇ ਵਿੱਚ ਰਹਿ ਰਹੇ ਆ, ਵੀਰ ਨੇ ਜ਼ਿਕਰ ਕੀਤਾ ਕਿ ਆਪਾਂ ਉਹ ਪਰਿਵਾਰਾਂ ਦੀ ਸੇਵਾ ਕਰਨੀ ਆ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ ਰਿਹਾ, ਜਿਨ੍ਹਾਂ ਭੈਣਾਂ ਦੇ ਘਰ ਵਾਲੇ ਇਸ ਦੁਨੀਆ ਤੋਂ ਚਲੇ ਗਏ, ਬੱਚੇ ਛੋਟੇ ਆ, ਉਹ ਆਪਣਾ ਖਾਣਾ ਜੋ ਬਣਾ ਨਹੀਂ ਸਕ ਕਮਾ ਨਹੀਂ ਸਕਦੇ, ਜਾਂ ਸਾਡੇ ਬਜ਼ੁਰਗ ਬਾਪੂ ਮਾਤਾਵਾਂ ਜਿਨ੍ਹਾਂ ਦੇ ਔਲਾਦ ਨਹੀਂ, ਉਹ ਆਪਣੀ ਕਮਾਈ ਨਹੀਂ ਕਰ ਸਕਦੇ, ਉਹਨਾਂ ਦੇ ਲਈ ਸ਼ੁਰੂ ਦੇ ਵਿੱਚ ਸੁੱਕਾ ਰਾਸ਼ਨ ਜਿਹੜਾ ਪੈਕ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਂਦਾ ਸੀ ਹਰ ਮਹੀਨੇ।
ਜਦੋਂ ਇਹ ਸੇਵਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਕੀਤੀ ਗਈ, ਕਰੀਬ ਬਾਰਾਂ ਪਰਿਵਾਰਾਂ ਤੋਂ ਇਹ ਸੇਵਾ ਸ਼ੁਰੂ ਕੀਤੀ ਸੀ ਤੇ ਗੁਰੂ ਸਾਹਿਬ ਦੀ ਰਹਿਮਤ ਮਿਹਰ ਸਦਕਾ ਲਗਭਗ ਤੇਰਾਂ ਸੌ ਪਰਿਵਾਰਾਂ ਤੱਕ ਇਹ ਸੇਵਾ ਪਹੁੰਚਣੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਜਦੋਂ ਸੁੱਕਾ ਰਾਸ਼ਨ ਪਰਿਵਾਰਾਂ ਤੱਕ ਪਹੁੰਚਾਉਂਦਾ ਕਰਨਾ ਤੇ ਕੁਝ ਸਾਨੂੰ ਪਰਿਵਾਰ ਇਹੋ ਜਿਹੇ ਮਿਲੇ ਜਿਨ੍ਹਾਂ ਤੱਕ ਰਾਸ਼ਨ ਪਹੁੰਚਦਾ ਕਰ ਦੇਣਾ, ਪਰ ਉਹਨਾਂ ਦੇ ਵਿੱਚ ਹੁਣ ਖਾਣਾ ਬਣਾਉਣ ਦੀ ਹਿੰਮਤ ਨਹੀਂ ਸੀ ਰਹੀ। ਜਾਂ ਤਾਂ ਉਹ ਬਜ਼ੁਰਗ ਹੋ ਗਏ ਸਨ, ਜਾਂ ਕੋਈ ਮੈਂਟਲੀ ਅਪਸੈਟ, ਜਾਂ ਕੋਈ ਹੈਂਡੀਕੈਪ, ਜਿਹੜੇ ਆਪਣਾ ਖਾਣਾ ਬਣਾਉਣ ਦੇ ਯੋਗ ਨਹੀਂ ਸਨ। ਇਹ ਕਿਸੇ ਤਰ੍ਹਾਂ ਦੀ ਵੀਡੀਓ ਵੀਰ ਗੁਰਜਿੰਦਰ ਸਿੰਘ ਦੇ ਕੋਲ ਪਹੁੰਚੀ। ਵੀਰ ਨੇ ਦੇਖਿਆ ਕਿ ਸਮਾਨ ਤਾਂ ਉਹਨਾਂ ਦੇ ਘਰਾਂ ਤੱਕ ਪਹੁੰਚ ਜਾਂਦਾ, ਪਰ ਉਹ ਖਾਣਾ ਬਣਾਉਣ ਦੇ ਯੋਗ ਨਹੀਂ, ਕਿਉਂਕਿ ਵੀਰ ਗੁਰਜਿੰਦਰ ਸਿੰਘ ਬਿਲਕੁਲ ਇਮੋਸ਼ਨਲ ਬੰਦਾ, ਭਾਵੁਕ ਬੰਦਾ, ਉਸ ਤੋਂ ਕਿਸੇ ਦਾ ਵੀ ਦੁੱਖ ਜਰਿਆ ਨਹੀਂ ਜਾਂਦਾ। ਗੁਰੂ ਸਾਹਿਬ ਨੇ ਉਸ ਤੇ ਰਹਿਮਤ ਹੀ ਐਦੀ ਬਖਸ਼ੀ ਆ ਕਿ ਭਾਜੀ ਦਾ ਮੈਨੂੰ ਫੋਨ ਆਇਆ ਕਿ ਆਪਾਂ ਕੋਈ ਇੱਦਾਂ ਦੀ ਸੇਵਾ ਸ਼ੁਰੂ ਕਰਨੀ ਆ ਕਿ ਆਪਾਂ ਉਹਨਾਂ ਨੂੰ ਪੱਕਿਆ ਪਕਾਇਆ ਜਿਹੜਾ ਖਾਣਾ ਆ ਉਹ ਬਣਾ ਕੇ ਉਹਨਾਂ ਤੱਕ ਪਹੁੰਚਦਾ ਕਰੀਏ। ਦੋ ਹਜ਼ਾਰ ਇੱਕੀ ਦੇ ਵਿੱਚ ਟਿਫਨ ਦੀ ਸੇਵਾ ਸ਼ੁਰੂ ਕੀਤੀ ਗਈ। ਸ਼ੁਰੂਆਤ ਵੇਲੇ ਅਠਾਰਾਂ ਟਿਫਨਾਂ ਤੋਂ ਸ਼ੁਰੂ ਕੀਤੀ ਗਈ, ਇਲਾਕੇ ਦੇ ਕੁਝ ਦਸ ਬਾਰਾਂ ਪਿੰਡਾਂ ਤੋਂ ਸ਼ੁਰੂਆਤ ਕੀਤੀ ਗਈ। ਸਾਡੇ ਲਈ ਵੀ ਬਹੁਤ ਵੱਡੀਆਂ ਚੁਣੌਤੀਆਂ ਸਨ ਕਿ ਕਿਵੇਂ ਘਰੇ ਘਰੇ ਪਹੁੰਚਾਉਣਾ, ਖਾਣਾ ਬਣਾਉਣਾ, ਕਿਸ ਤਰ੍ਹਾਂ ਕਰਨਾ। ਪਰ ਜਦੋਂ ਅਸੀਂ ਇਹ ਸਾਰੀਆਂ ਸੇਵਾਵਾਂ ਗੁਰੂ ਸਾਹਿਬ ਤੇ ਛੱਡ ਦਿੰਦੇ ਹਾਂ ਕਿ ਗੁਰੂ ਸਾਹਿਬ ਨੇ ਆਪ ਕਰਨੀਆਂ, ਆਪ ਕਰਵਾਉਣੀਆਂ, ਤੇ ਇਹ ਸਾਨੂੰ ਪਤਾ ਨਹੀਂ ਲੱਗਦਾ ਕਿ ਕਦੋਂ ਕਾਰਜ ਹੋ ਜਾਂਦੇ ਆ। ਕਿੱਥੇ ਅਸੀਂ ਅਠਾਰਾਂ ਟਿਫਨਾਂ ਵੇਲੇ ਵੀ ਸੋਚਦੇ ਸੀ ਕਿ ਕਿੱਦਾਂ ਪਹੁੰਚਾਉਣੇ ਆ। ਅੱਜ ਗੁਰੂ ਸਾਹਿਬ ਦੀ ਰਹਿਮਤ ਦੇ ਸਦਕਾ ਗੁਰੂ ਕੀ ਰਸੋਈ ਲਗਭਗ ਪੰਦਰਾਂ ਸੌ ਪਰਿਵਾਰ ਜਿਨ੍ਹਾਂ ਤੱਕ ਹਰ ਰੋਜ਼ ਦੋ ਵਕਤ ਦਾ ਖਾਣਾ ਬਣ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਦਾ ਕੀਤਾ ਜਾਂਦਾ। ਉਸ ਦੇ ਲਈ ਅਸੀਂ ਗੁਰੂ ਸਾਹਿਬ ਦਾ ਜਿੰਨਾ ਸ਼ੁਕਰਾਨਾ ਕਰ ਸਕੀਏ ਉਨਾ ਹੀ ਥੋੜ੍ਹਾ, ਕਿ ਗੁਰੂ ਸਾਹਿਬ ਨੇ ਤਰਸ ਕਰਕੇ ਸਾਡੇ ਨਿਮਾਣਿਆਂ ਤੇ ਕਲਯੁਗੀਆਂ ਦੀ ਝੋਲੀ ਦੇ ਵਿੱਚ ਇਹ ਜਿਹੜੀ ਸੇਵਾ ਪਾਈ ਆ। ਅਸੀਂ ਬਿਲਕੁਲ ਵੀ ਇਸ ਦੇ ਲਾਇਕ ਨਹੀਂ ਸੀ, ਪਰ ਗੁਰੂ ਸਾਹਿਬ ਨੇ ਤਰਸ ਕਰਕੇ ਇਹ ਜਿਹੜੀ ਸੇਵਾ ਝੋਲੀ ਦੇ ਵਿੱਚ ਪਾਈ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਇਹ ਜਿਹੜੀ ਸੇਵਾ ਆ ਹੁਸ਼ਿਆਰਪੁਰ ਜ਼ਿਲ੍ਹਾ, ਨਵਾਂ ਸ਼ਹਿਰ ਜ਼ਿਲ੍ਹਾ, ਕਿਉਂਕਿ ਗੁਰੂ ਕੀ ਰਸੋਈ ਦੀਆਂ ਦੋ ਬ੍ਰਾਂਚਾਂ ਚੱਲ ਰਹੀਆਂ, ਇੱਕ ਹੁਸ਼ਿਆਰਪੁਰ ਜ਼ਿਲ੍ਹਾ ਜਿੱਥੇ ਆਪਾਂ ਅੱਜ ਬੈਠੇ ਆ ਤੇ ਦੂਜੀ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ ਇਹ ਚੱਲ ਰਹੀ ਆ। ਇੱਧਰ ਦੀ ਗੱਲ ਕਰੀਏ ਲਗਭਗ ਦਸੂਹੇ ਤੱਕ ਇੱਧਰ ਜੇਜੋਂ ਤੋਂ ਹਿਮਾਚਲ ਦੇ ਅੰਦਰ ਜਿੰਨੇ ਵੀ ਪੰਜਾਬ ਦੇ ਪਿੰਡ ਆ, ਉਹ ਸਾਰੇ ਕਵਰ ਹੋ ਰਹੇ ਆ। ਇੱਧਰ ਬਲਾਚੌਰ ਤੋਂ ਅੱਗੇ ਰੋਪੜ ਵਾਲੀ ਸਾਈਡ, ਉੱਥੇ ਤੱਕ ਸਾਰੇ ਪਿੰਡ ਕਵਰ ਹੋ ਰਹੇ ਆ, ਲਗਭਗ ਰਾਹੋਂ ਤੱਕ, ਫਗਵਾੜੇ ਤੱਕ। ਗੱਲ ਕਰੀਏ ਹੁਸ਼ਿਆਰਪੁਰ ਜ਼ਿਲ੍ਹਾ ਪੂਰਾ, ਨਵਾਂ ਸ਼ਹਿਰ ਜ਼ਿਲ੍ਹਾ ਪੂਰਾ, ਫਗਵਾੜੇ ਵਾਲੀ ਸਾਈਡ ਨੂੰ ਕਪੂਰਥਲਾ ਜ਼ਿਲ੍ਹਾ, ਅਨੰਦਪੁਰ ਵਾਲੀ ਸਾਈਡ ਨੂੰ ਜਲੰਧਰ ਜ਼ਿਲ੍ਹੇ ਦੇ ਪਿੰਡ ਜਿਹੜੇ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਖਾਣਾ ਪਹੁੰਚਾਇਆ ਜਾਂਦਾ। ਜਦੋਂ ਕਿਸੇ ਵੀ ਪਰਿਵਾਰ ਬਾਰੇ ਪਤਾ ਲੱਗਦਾ ਕਿ ਕੋਈ ਇਸ ਤਰ੍ਹਾਂ ਭੁੱਖਾ ਰਹਿ ਰਿਹਾ, ਬੜਾ ਮਨ ਨੂੰ ਹਲੂਣਾ ਲੱਗਦਾ। ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਆਪਣੇ ਨਜ਼ਦੀਕੀ ਪਿੰਡ ਭਰੋਵਾਲ ਦੀ। ਬੱਚੇ ਛੋਟੇ ਛੋਟੇ ਬੱਚੇ ਆ, ਪਰਿਵਾਰ ਦੇ ਵਿੱਚ ਇਕੱਲੀ ਦਾਦੀ ਰਹਿੰਦੀ ਆ, ਨਾ ਉਹਨਾਂ ਦੇ ਕੋਈ ਖਾਣਾ ਬਣਾਉਣ ਦਾ ਪ੍ਰਬੰਧ, ਨਾ ਉਹਨਾਂ ਨੂੰ ਕੋਈ ਨਲਾਉਣ ਦਾ, ਨਾ ਸਾਂਭਣ ਵਾਲਾ ਪਰਿਵਾਰ ਦੇ ਵਿੱਚ। ਤਿੰਨ ਚਾਰ ਸਾਲ ਤੋਂ ਉਸ ਪਿੰਡ ਦੇ ਵਿੱਚ ਸੇਵਾ ਜਾਂਦੀ ਸੀ, ਪਰ ਉਸ ਪਰਿਵਾਰ ਦਾ ਸਾਡੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਉਹ ਪਰਿਵਾਰ ਜ਼ਰੂਰਤਮੰਦ ਆ। ਜਦੋਂ ਪਤਾ ਲੱਗਾ ਤਾਂ ਦੇਖ ਕੇ ਖੁਦ ਅੱਖਾਂ ਦੇ ਵਿੱਚੋਂ ਹੰਝੂ ਨਿਕਲਿਆ, ਕਿਉਂਕਿ ਇਹ ਜਿਹੜੀ ਸੇਵਾ ਆ ਬੜੀ ਇਮੋਸ਼ਨਲ ਹੋ ਕੇ ਹੁੰਦੀ ਆ। ਉਸ ਪਰਿਵਾਰ ਦੇ ਹਾਲਾਤ ਦੇਖ ਕੇ ਸਾਡੇ ਤੋਂ ਵੀ ਆਪਣਾ ਆਪ ਸੰਭਾਲਿਆ ਨਹੀਂ ਗਿਆ, ਇੰਨੇ ਬੁਰੇ ਹਾਲਾਤ ਪਰਿਵਾਰ ਦੇ ਬਣੇ ਹੋਏ ਸਨ। ਇਹੋ ਜਿਹੇ ਕਰੀਬ ਪੰਦਰਾਂ ਸੌ ਪਰਿਵਾਰ ਜਿਨ੍ਹਾਂ ਤੱਕ ਗੁਰੂ ਕੀ ਰਸੋਈ ਪ੍ਰਸ਼ਾਦਾ ਬਣਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਦਾ ਕਰਦੀ ਆ। ਜਦੋਂ ਪ੍ਰਸ਼ਾਦੇ ਦੀ ਸੇਵਾ ਚੱਲਦੀ ਸੀ ਤੇ ਇੱਕ ਵੀਰ ਦਾ ਸਾਨੂੰ ਲਗਾਤਾਰ ਫੋਨ ਆ ਰਿਹਾ ਸੀ, ਕਹਿੰਦਾ ਭਾਜੀ ਕਿ ਮੈਨੂੰ ਟਿਫਨ ਦੀ ਜ਼ਰੂਰਤ ਆ। ਉਦੋਂ ਜਿਹੜੀ ਆ ਗੁਰੂ ਕੀ ਰਸੋਈ ਨਵੇਂ ਸ਼ਹਿਰ ਦੇ ਵਿੱਚੋਂ ਕਾਰਜ ਕਰਦੀ ਸੀ। ਕਿਚਨ ਛੋਟੀ ਹੋਣ ਦੇ ਕਾਰਨ ਅਸੀਂ ਜ਼ਿਆਦਾ ਟਿਫਨ ਨਹੀਂ ਭੇਜ ਸਕਦੇ ਸੀ। ਬਹੁਤ ਬਹੁਤ ਧੰਨਵਾਦ। ਮੈਂ ਹੁਣੇ ਵੀਰ ਗੁਰਜਿੰਦਰ ਸਿੰਘ ਉਹਨਾਂ ਦਾ ਜ਼ਿਕਰ ਕਰਦਾ ਸੀ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਦੀ ਭਤੀਜੀ ਤੇ ਨਾਲ ਉਹਨਾਂ ਦੇ ਰਿਸ਼ਤੇਦਾਰ ਸਾਡੇ ਕੋਲ ਅੱਜ ਪਹੁੰਚੇ ਆ। ਉਹਨਾਂ ਦਾ ਇੱਥੇ ਆਉਣ ਤੇ ਅਸੀਂ ਨਿੱਘਾ ਜੀ ਆਇਆਂ ਕਰਦੇ ਹਾਂ। ਇਹ ਸਰਦਾਰ ਕਸ਼ਮੀਰ ਸਿੰਘ ਜੀ ਉਹਨਾਂ ਦਾ ਬੇਟਾ ਗੁਰਜਿੰਦਰ ਸਿੰਘ ਵੀਰ ਜੀ ਦਾ ਜ਼ਿਕਰ ਕੀਤਾ ਜਾ ਰਿਹਾ ਸੀ। ਸਾਰੀਆਂ ਹੀ ਸੇਵਾਵਾਂ ਉਸ ਵੀਰ ਵੱਲੋਂ ਨਿਭਾਈਆਂ ਜਾ ਰਹੀਆਂ। ਰਹੋ ਵਿਚਾਰ। ਤੇ ਆਪਾਂ ਗੱਲ ਕਰ ਰਹੇ ਸੀ ਕਿ ਉਹ ਵੀਰ ਦਾ ਮੈਨੂੰ ਫੋਨ ਆ ਰਿਹਾ ਸੀ ਕਿ ਵਾਰ-ਵਾਰ ਕਿ ਵੀਰ ਸਾਨੂੰ ਟਿਫਨ ਪਹੁੰਚਾਇਆ ਜਾਵੇ, ਪਰ ਸਾਡੀ ਮਜਬੂਰੀ ਸੀ ਕਿ ਸਾਡੇ ਕੋਲ ਕਿਚਨ ਉਸ ਸਮੇਂ ਛੋਟੀ ਸੀ, ਆਪਾਂ ਉਹਨਾਂ ਤੱਕ ਖਾਣਾ ਨਹੀਂ ਸੀ ਪਹੁੰਚਾ ਸਕਦੇ। ਮੇਰੇ ਨਾਲ ਮੈਂ ਤੇ ਸਰਦਾਰ ਰਘਵੀਰ ਸਿੰਘ ਜੀ ਅਸੀਂ ਜਲੰਧਰ ਨੂੰ ਜਾ ਰਹੇ ਸੀ ਤਾਂ ਵੀਰ ਦਾ ਫੇਰ ਫੋਨ ਆ ਗਿਆ, ਕਹਿੰਦਾ ਭਾਜੀ ਤੁਸੀਂ ਸਾਨੂੰ ਇੱਕ ਟਿਫਨ ਹੀ ਦੇ ਦਿਆ ਕਰੋ, ਅਸੀਂ ਚਾਰ ਮੈਂਬਰ ਹਾਂ, ਅਸੀਂ ਅੱਧੀ ਅੱਧੀ ਰੋਟੀ ਖਾ ਲਾਂਗੇ। ਸੁਣ ਕੇ ਬੜਾ ਮਨ ਭਾਵੁਕ ਹੋਇਆ। ਅਸੀਂ ਜਲੰਧਰ ਦਾ ਜਾਣਾ ਕੈਂਸਲ ਕਰਕੇ ਸੈਲੇ ਉਹਨੂੰ ਵੀਰ ਨੂੰ ਦੇਖਣ ਚਲੇ ਗਏ। ਜਦੋਂ ਉਹ ਵੀਰ ਦੇ ਕੋਲ ਜਾ ਰਹੇ ਆ, ਉਹਨੇ ਸਿਰ ਤੇ ਰੁਮਾਲ ਰੱਖਿਆ ਆ ਗੰਦਾ, ਮੱਖੀਆਂ ਉਹਦੇ ਸਿਰ ਤੇ ਬੈਠ ਰਹੀਆਂ, ਮੁਸ਼ਕ ਆ ਰਿਹਾ। ਗੱਡੀ ਦੂਰ ਖੜੀ ਕਰਕੇ ਉਹਦੇ ਪਾਸ ਜਾ ਰਹੇ ਆ। ਸੀ ਹਾਲੇ ਸੀਗਾ ਵੀ ਜਵਾਨ, ਲਗਭਗ ਅਠਾਈ ਤੀਹ ਸਾਲ ਦਾ ਹੀ ਜਵਾਨ ਮੁੰਡਾ ਸੀ।
ਤੇ ਉਹਦੇ ਕੋਲੋਂ ਭੈੜੀ ਸਮੈਲ ਵੀ ਆ ਰਹੀ ਆ। ਸਾਨੂੰ ਫੀਲ ਇਸ ਤਰ੍ਹਾਂ ਹੋ ਰਿਹਾ ਕਿ ਜਿਵੇਂ ਉਹ ਸ਼ਰਾਬ ਪੀ ਕੇ ਸੱਟ ਲਵਾ ਲਈ ਹੁੰਦੀ ਆ। ਗੱਲਾਂ ਕਰਦੇ ਕਰਦੇ ਉਹਦੇ ਕੋਲ ਪਹੁੰਚ ਗਏ, ਉਹਨੂੰ ਪੁੱਛ ਰਹੇ ਆ ਵੀ ਬਾਈ ਕੀ ਗੱਲ ਹੋਈ ਤੇਰੇ ਨਾਲ। ਉਹਨੇ ਆਪਣੇ ਸਿਰ ਤੋਂ ਰੁਮਾਲ ਚੱਕਿਆ, ਸਾਰੇ ਸਿਰ ਦੇ ਵਿੱਚ ਕੀੜੇ ਪਏ, ਉਹ ਆਪ ਐਦਾਂ ਚੱਕ ਚੱਕ ਕੇ ਕੀੜੇ ਸਾਨੂੰ ਦਿਖਾ ਰਿਹਾ ਸੀ। ਜ਼ਿੰਦਗੀ ਦੇ ਵਿੱਚ ਪਹਿਲਾ ਇਹੋ ਜਿਹਾ ਇਨਸਾਨ ਦੇਖਿਆ ਸੀ ਕੀੜੇ ਪਿਆਂ ਵਾਲਾ। ਸਾਨੂੰ ਬਿਲਕੁਲ ਦੁਨੀਆ ਦੀ ਸੁੱਧ ਬੁੱਧ ਭੁੱਲ ਚੁੱਕੀ ਸੀ ਕਿ ਅਸੀਂ ਇੱਥੇ ਕੀ ਕਰਨ ਆਏ ਆ, ਟਿਫਨਾਂ ਦੇ ਲਈ ਆਏ ਆ, ਸਾਡੀ ਸੇਵਾ ਟਿਫਨਾਂ ਦੀ ਆ ਜਾਂ ਕੀ ਆ। ਲੱਤਾਂ ਸਾਡੀਆਂ ਭਾਰ ਝੱਲਣੋਂ ਹਟ ਗਈਆਂ। ਉਸੇ ਸਮੇਂ ਕਿਉਂਕਿ ਜਿਹਨਾਂ ਪੇਸ਼ੈਂਟਾਂ ਦੇ ਕੀੜੇ ਪਏ ਹੁੰਦੇ ਉਹਨਾਂ ਤੋਂ ਸਮੈਲ ਬਹੁਤ ਬੈਡ ਆਉਂਦੀ ਆ, ਉਹਨਾਂ ਦੇ ਕੋਲ ਬੈਠਣਾ ਖੜਨਾ ਆਮ ਬੰਦੇ ਲਈ ਬਹੁਤ ਮੁਸ਼ਕਲ ਹੋ ਜਾਂਦਾ। ਜੇ ਆਪਣੀਆਂ ਆਮ ਗੱਡੀਆਂ ਜੋ ਬੰਦ ਹੁੰਦੀਆਂ ਉਹਨਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਣਾ ਵੀ ਬੜਾ ਮੁਸ਼ਕਲ ਹੁੰਦਾ। ਉੱਥੋਂ ਛੋਟੇ ਹਾਥੀ ਦਾ ਪ੍ਰਬੰਧ ਕੀਤਾ, ਵੀਰ ਨੂੰ ਲੈ ਕੇ ਇੱਕ ਨਿੱਜੀ ਪ੍ਰਾਈਵੇਟ ਹਸਪੀਟਲ ਦੇ ਵਿੱਚ ਗਏ। ਉੱਥੇ ਡਾਕਟਰ ਸਾਹਿਬ ਨੇ ਚਲੋ ਉਹਦਾ ਟਰੀਟਮੈਂਟ ਕੀਤਾ। ਉਸ ਤੋਂ ਬਾਅਦ ਇੱਕ ਸੋਚ ਦਿਮਾਗ 'ਚ ਆਈ ਕਿ ਆਪਾਂ ਕੁਛ ਜ਼ਰੂਰ ਇੱਦਾਂ ਦਾ ਵੀ ਆਪਣੇ ਇਲਾਕੇ ਦੇ ਵਿੱਚ ਕਰੀਏ। ਤੇ ਜਿਵੇਂ ਕੋਈ ਬਿੱਧ ਬਣਨੀ ਹੁੰਦੀ ਆ, ਟਿਫਨਾਂ ਦੀ ਸੇਵਾ ਚੱਲਦੀ ਸੀ। ਇੱਕ ਵੀਰ ਸੀ, ਉਹਦੇ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਚੁੱਕੀ ਸੀ, ਲਗਭਗ ਛੇ ਸਾਲ ਤੋਂ ਬਿਲਕੁਲ ਮੰਜੇ ਤੇ ਹੀ ਸੀ। ਉਸ ਵੀਰ ਨੂੰ ਖਾਣਾ ਲਗਾਤਾਰ ਪਹੁੰਚਦਾ ਸੀ, ਦਵਾਈ ਗੁਰੂ ਕੀ ਰਸੋਈ ਵੱਲੋਂ ਪਹੁੰਚਾਈ ਜਾਂਦੀ ਸੀ ਤੇ ਉਹ ਗੜ੍ਹਸ਼ੰਕਰ ਦੇ ਵਿੱਚ ਪ੍ਰਵਾਸੀਆਂ ਦੇ ਵਿੱਚ ਵੀਰ ਰਹਿ ਰਿਹਾ ਸੀ। ਸਰਦਾਰ ਰਘਬੀਰ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਹਰ ਰੋਜ਼ ਸੌਰੀ ਹਰ ਮਹੀਨੇ ਕੁਛ ਮਾਲੀ ਮਦਦ ਵੀ ਉਸ ਪਰਿਵਾਰ ਦੀ ਕੀਤੀ ਜਾਂਦੀ ਸੀ। ਤੇ ਉਹ ਵੀਰ ਦਾ ਮੈਨੂੰ ਇੱਕ ਦਿਨ ਫੋਨ ਆਇਆ, ਕਹਿੰਦਾ ਵੀਰ ਵੀ ਤੁਸੀਂ ਮੇਰਾ ਰੋਟੀ ਦਾ ਵੀ ਪ੍ਰਬੰਧ ਕਰ ਦਿੰਦੇ ਆ, ਦਵਾਈ ਦਾ ਵੀ ਕਰ ਦਿੰਦੇ ਆ, ਮੇਰਾ ਹੋਰ ਖਰਚੇ ਦਾ ਵੀ ਪ੍ਰਬੰਧ ਕਰ ਦਿੰਦੇ ਆ। ਕਹਿੰਦਾ ਮੈਂ ਚਾਹੁੰਦਾ ਕਿ ਮੇਰਾ ਇੱਥੇ ਰਹਿਣ ਦਾ ਵੀ ਮੁਸ਼ਕਲ ਆ ਕਿ ਮੈਨੂੰ ਤੁਸੀਂ ਆਪਣਾ ਕੋਈ ਮੋਟਰ ਵਾਲਾ ਕਮਰਾ ਹੀ ਦੇ ਦਿਓ ਜਿੱਥੇ ਮੇਰਾ ਰਹਿਣ ਦਾ ਪ੍ਰਬੰਧ ਹੋ ਜਾਵੇ। ਇਹ ਕਈ ਵਾਰ ਬੰਦੇ ਦੇ ਕੀਤੇ ਹੋਏ ਬਚਨ ਉਹ ਗੁਰੂ ਸਾਹਿਬ ਕਦੋਂ ਪ੍ਰਵਾਨ ਕਰ ਲਵੇ। ਮੈਂ ਇਸੇ ਤਰ੍ਹਾਂ ਵੀਰ ਗੁਰਜਿੰਦਰ ਸਿੰਘ ਨਾਲ ਗੱਲ ਕੀਤੀ ਤੇ ਵੀਰ ਕਹਿੰਦਾ ਨਹੀਂ ਵੀ ਆਪਾਂ ਕੋਈ ਆਸ਼ਰਮ ਦਾ ਪ੍ਰਬੰਧ ਕਰੀਏ। ਇੱਥੇ ਨਜ਼ਦੀਕੀ ਆ ਡੇਢ ਕਿੱਲਾ ਅਸੀਂ ਬੈ ਲੈ ਲਿਆ, ਮੰਨ ਲਓ ਉਹਦਾ ਬਿਆਨਾ ਹੋ ਗਿਆ ਸੀ ਸਾਡਾ। ਤੇ ਉਸ ਤੋਂ ਬਾਅਦ ਜਿਸ ਜਗ੍ਹਾ ਤੇ ਆਪਾਂ ਬੈਠੇ ਆ, ਇਹ N R I sports and welfare society ਜੋ ਪਿੰਡ ਦੀ ਆ, ਉਹਨਾਂ ਦੀ ਜਗ੍ਹਾ ਸੀ। ਉਹਨਾਂ ਨੇ ਸਾਡੇ ਨਾਲ ਗੱਲ ਕਰਕੇ ਇਹ ਸਾਰੀ ਤਿੰਨ ਲਗਭਗ ਤਿੰਨ ਏਕੜ ਜ਼ਮੀਨ ਜੋ ਗੁਰੂ ਕੀ ਰਸੋਈ ਨੂੰ ਫ੍ਰੀ ਦੇ ਵਿੱਚ ਦੇ ਦਿੱਤੀ। ਉਸ ਵੀਰ ਦੇ ਬਚਨ ਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਨਾਲ ਆਸ਼ਰਮ ਦੀ ਸੇਵਾ ਵੀ ਸ਼ੁਰੂ ਹੋ ਗਈ। ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਥੇ ਲਗਭਗ ਪਚਾਨਵੇਂ ਉਹ ਸਰੀਰ ਰਹਿ ਰਹੇ ਆ ਜਿਨ੍ਹਾਂ ਦਾ ਨਾ ਤਾਂ ਪਰਿਵਾਰਾਂ ਦੇ ਵਿੱਚ ਕੋਈ ਆਪਣਾ ਜਾਂ ਕਿਸੇ ਦੇ ਕੀੜੇ ਪੈ ਚੁੱਕੇ ਸਨ ਕੋਈ ਰੋਡ ਦੇ ਉੱਤੇ ਤੁਰਿਆ ਫਿਰ ਰਿਹਾ, ਉਹਦਾ ਕੋਈ ਪਤਾ ਟਿਕਾਣਾ ਨਹੀਂ ਲੱਗ ਰਿਹਾ, ਉਹ ਵੀਰ ਇਸ ਪਰਿਵਾਰ ਦੇ ਵਿੱਚ ਅੱਜ ਰਹਿ ਰਹੇ ਆ। ਤੇ ਕਰੀਬ ਇਹਨਾਂ ਚਾਰ ਸਾਲਾਂ ਦੇ ਵਿੱਚ ਚਾਰ ਪੰਜ ਸੌ ਉਹ ਪਰਿਵਾਰ ਜਿਨ੍ਹਾਂ ਦੇ ਜੋ ਆਪਣੇ ਪਰਿਵਾਰਾਂ ਤੋਂ ਵਿਛੜ ਚੁੱਕੇ ਸਨ, ਪਰਿਵਾਰਾਂ ਨੇ ਉਹਨਾਂ ਦੀ ਹੋਣ ਦੀ ਆਸ ਵੀ ਮੁਕਾ ਲਈ ਸੀ। ਪੰਜ ਪੰਜ ਸੱਤ ਸੱਤ ਸਾਲ ਹੋ ਗਏ ਸੀ ਜੋ ਆਪਣੇ ਪਰਿਵਾਰਾਂ ਤੋਂ ਵਿਛੜ ਚੁੱਕੇ ਸਨ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਲੱਭ ਕੇ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਇਆ ਗਿਆ। ਇਹ ਸਾਰੀਆਂ ਹੀ ਸੇਵਾਵਾਂ ਗੁਰੂ ਸਾਹਿਬ ਨੇ ਆਪ ਤਰਸ ਕਰਕੇ ਝੋਲੀ ਦੇ ਵਿੱਚ ਪਾਈਆਂ। ਉਸੇ ਦੇ ਨਾਲ ਬੱਚਿਆਂ ਦੇ ਆਨੰਦ ਕਾਰਜਾਂ ਦੀ ਸੇਵਾ ਜਿਹੜੀ ਆ ਉਹ ਚੱਲ ਰਹੀ ਆ। ਉਸ ਦੇ ਲਈ ਜ਼ਰੂਰੀ ਨਹੀਂ ਕਿ ਕੋਈ ਸਮੂਹਿਕ ਵਿਆਹ ਕਰਨੇ ਆ, ਮਹੀਨੇ ਦੇ ਵਿੱਚ ਭਾਵੇਂ ਵੀਹ ਬੱਚਿਆਂ ਦੇ ਵਿਆਹ ਆ ਜਾਣ, ਆਨੰਦ ਕਾਰਜ ਆ ਜਾਣ, ਉਹ ਇੱਥੇ ਕੀਤੇ ਜਾਂਦੇ ਆ। ਪਰ ਇਹ ਹੈ ਕਿ ਕੱਲਾ ਕੱਲਾ ਵਿਆਹ ਕੀਤਾ ਜਾਂਦਾ ਤੇ ਦੂਸਰਾ ਕਿ ਵਿਆਹ ਇੱਥੇ ਗੁਰੂ ਕੀ ਰਸੋਈ ਦੇ ਵਿੱਚ ਕੀਤਾ ਜਾਂਦਾ ਤਾਂ ਜੋ ਕੋਈ ਨਜਾਇਜ਼ ਫਾਇਦਾ ਨਾ ਇਹਨਾਂ ਸੇਵਾਵਾਂ ਦਾ ਚੱਕ ਸਕੇ। ਜਿੰਨੀਆਂ ਵੀ ਭੈਣਾਂ ਦੇ ਇੱਥੇ ਆਨੰਦ ਕਾਰਜ ਹੋਏ ਆ, ਸਾਡੇ ਕੋਲ ਨਾ ਤਾਂ ਉਸ ਪਰਿਵਾਰ ਦੀ ਇੱਕ ਵੀ ਫੋਟੋ, ਨਾ ਸਾਡੇ ਸੋਸ਼ਲ ਮੀਡੀਆ ਤੇ ਨਾ ਕੋਈ ਵੀਡੀਓ, ਸਿਰਫ ਇੱਕ ਜੋ ਉਹਨਾਂ ਦਾ ਸਰਟੀਫਿਕੇਟ ਜਾਂ ਵਿਆਹ ਦਾ ਰਿਕਾਰਡ ਰੱਖਿਆ ਜਾਂਦਾ, ਉਸ ਤੋਂ ਬਿਨਾਂ ਇੱਕ ਵੀ ਫੋਟੋ ਉਸ ਪਰਿਵਾਰ ਦੀ ਨਾ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਆ ਤੇ ਨਾ ਕੋਈ ਰਿਕਾਰਡ ਹੋਰ ਰੱਖਿਆ ਜਾਂਦਾ। ਕਿਉਂਕਿ ਵੀਰ ਗੁਰਜਿੰਦਰ ਸਿੰਘ ਦੀ ਇੱਕੋ ਹੀ ਇੱਕ ਸੋਚ ਆ ਕਿ ਜਿਹੜੀ ਵੀ ਸੇਵਾ ਕਰਨੀ ਆ, ਜਿਵੇਂ ਸਾਨੂੰ ਗੁਰੂ ਸਾਹਿਬ ਨੇ ਵੀ ਸਮਝਾਇਆ, ਜੇ ਇੱਕ ਹੱਥ ਨਾਲ ਸੇਵਾ ਕਰੀਏ ਤੇ ਸਾਡੇ ਦੂਜੇ ਹੱਥ ਨੂੰ ਵੀ ਪਤਾ ਨਹੀਂ ਲੱਗਣਾ ਚਾਹੀਦਾ। ਇਹ ਆਸ਼ਰਮ ਦੀਆਂ ਸੇਵਾਵਾਂ ਕਰਦੇ ਸਾਨੂੰ ਵੀਡੀਓ ਪਾਉਣੀਆਂ ਪੈਂਦੀਆਂ, ਕਿਉਂਕਿ ਬਹੁਤ ਸਾਰੀਆਂ ਇਹਨਾਂ ਇਸ ਇਹਨਾਂ ਸੇਵਾਵਾਂ ਦੇ ਵਿੱਚ ਸਮੱਸਿਆਵਾਂ ਵੀ ਆਉਂਦੀਆਂ, ਉਹ ਆਪਣੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਆ, ਉਹ ਸਾਨੂੰ ਵੀਡੀਓ ਬਣਾਉਣੀਆਂ ਪੈਂਦੀਆਂ। ਪਰ ਹੋਰ ਜਿੰਨੀਆਂ ਵੀ ਸੇਵਾਵਾਂ ਚੱਲਦੀਆਂ, ਭਾਵੇਂ ਪਰਿਵਾਰਾਂ ਦੇ ਮਕਾਨ ਬਣਾਉਣ ਦੀਆਂ ਸੇਵਾਵਾਂ ਹੋਣ, ਲਗਭਗ ਤਿੰਨ ਸੌ ਤੋਂ ਚਾਰ ਸੌ ਉਹ ਪਰਿਵਾਰ ਜਿਨ੍ਹਾਂ ਦੇ ਮਕਾਨ ਬਣਾ ਕੇ ਦਿੱਤੇ ਗਏ। ਇੱਕ ਭੈਣ ਦਾ ਮੈਨੂੰ ਹਜੇ ਵੀ ਖਿਆਲ ਆਉਂਦਾ, ਭਾਮ ਦੇ ਨਜ਼ਦੀਕੀ ਪਿੰਡ, ਸ਼ਾਇਦ ਹਾਰਟਾ ਪਿੰਡ ਸੀ ਉਹਨਾਂ ਦਾ। ਅਸੀਂ ਉਹਨਾਂ ਦੇ ਪਰਿਵਾਰ 'ਚ ਦੇਖਣ ਗਏ, ਪਰਿਵਾਰ ਘਰ ਦੀ ਛੱਤ ਡਿੱਗੀ ਉਹ ਆ, ਭੈਣ ਇਕੱਲੀ ਰਹਿੰਦੀ ਆ, ਭੈਣ ਵੀ ਕਹਿੰਦੀ ਬਜ਼ੁਰਗ ਮਾਤਾ ਹੀ ਸੀ। ਤੇ ਜਦੋਂ ਪਰਿਵਾਰ ਨਾਲ ਗੱਲ ਕੀਤੀ, ਉਹਨੇ ਦੱਸਿਆ ਕਿ ਜਿਹੜਾ ਪਰਿਵਾਰ ਦਾ ਬਜ਼ੁਰਗ ਬਾਪੂ ਸੀ ਉਹ ਛੱਤ ਡਿੱਗਣ ਦੇ ਨਾਲ ਥੱਲੇ ਆ ਕੇ ਉਹ ਵੀ ਪੂਰਾ ਹੋ ਗਿਆ ਤੇ ਉਹ ਕੰਧਾਂ ਦੇ ਥੱਲੇ ਹੀ ਅੱਧੇ ਰਹਿ ਰਹੇ, ਛੱਤ ਤੋਂ ਉੱਪਰ ਹੈ ਹੀ ਨਹੀਂ। ਤੇ ਗੁਰੂ ਸਾਹਿਬ ਨੇ ਉਹ ਵੀ ਕਿਰਪਾ ਕੀਤੀ, ਇਹੋ ਜਿਹੇ ਲਗਭਗ ਪੰਜ ਸੌ ਪਰਿਵਾਰ ਜਿਨ੍ਹਾਂ ਦੇ ਮਕਾਨ ਬਣਾ ਕੇ ਗੁਰੂ ਕੀ ਰਸੋਈ ਦੇ ਵੱਲੋਂ ਦਿੱਤੇ ਗਏ। ਤੇ ਉਸ ਦੇ ਨਾਲ ਇਹ ਸਾਰੀਆਂ ਸੇਵਾਵਾਂ ਦੇ ਚੱਲਦਿਆਂ ਵੀਰ ਗੁਰਜਿੰਦਰ ਸਿੰਘ ਨੇ ਇਹ ਵੀ ਸਲਾਹ ਕੀਤੀ ਕਿ ਆਪਾਂ ਇਕੱਲੇ ਸੇਵਾਵਾਂ ਦੇ ਵਿੱਚ ਨਾ ਲੱਗੇ ਰਹੀਏ, ਇਹਨਾਂ ਦੇ ਵਿੱਚ ਆਪਾਂ ਇਹ ਵੀ ਦੇਖੀਏ ਕਿ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਨਾ ਤਾਂ ਇਹਨਾਂ ਆਸ਼ਰਮਾਂ ਦੀ ਜ਼ਰੂਰਤ ਸੀ, ਤੇ ਨਾ ਹੀ ਇਸ ਤਰ੍ਹਾਂ ਟਿਫਨ ਪਹੁੰਚਾਉਣ ਦੀ ਜ਼ਰੂਰਤ ਸੀ ਕਿ ਇਹਦੇ ਵਿੱਚ ਕੀ ਵੱਡਾ ਕਾਰਨ ਹੈ ਕਿ ਆਪਾਂ ਉਹ ਜੜ੍ਹ ਨੂੰ ਲੱਭ ਕੇ ਉਸ ਦਾ ਪੱਕਾ ਕੋਈ ਹੱਲ ਕਰ ਸਕੀਏ। ਜਦੋਂ ਇਸ ਦੇ ਪਿੱਛੇ ਦੇਖਿਆ ਗਿਆ, ਸਭ ਤੋਂ ਵੱਡਾ ਕਾਰਨ ਸਾਨੂੰ ਇੱਕ ਨਸ਼ਾ ਲੱਭਾ। ਆਪਾਂ ਬੇਸ਼ੱਕ ਸਰਕਾਰਾਂ ਨੂੰ ਦੋਸ਼ੀ ਬਣਾਉਂਦੇ ਆ, ਮੰਤਰੀਆਂ ਲੀਡਰਾਂ ਨੂੰ ਬਣਾਉਂਦੇ ਆ, ਪਰ ਉਸ ਦੇ ਵਿੱਚ ਕਿਤੇ ਨਾ ਕਿਤੇ ਸਭ ਤੋਂ ਵੱਡਾ ਦੋਸ਼ ਸਾਡਾ ਆਪਣਾ ਖੁਦ ਦਾ ਵੀ ਆ। ਆਪਾਂ ਗੁਰੂ ਨਾਲੋਂ, ਬਾਣੀ ਨਾਲੋਂ ਟੁੱਟਦੇ ਜਾ ਰਹੇ ਆ। ਆਪਾਂ ਪਹਿਲੀ ਗੱਲ ਕਰੀਏ, ਪਿੰਡਾਂ ਦੀਆਂ ਗਰਾਊਂਡਾਂ ਬੱਚਿਆਂ ਦੇ ਨਾਲ ਭਰੀਆਂ ਰਹਿੰਦੀਆਂ ਸਨ। ਹੁਣ ਗਰਾਊਂਡਾਂ ਦੇ ਵਿੱਚ ਜਾ ਕੇ ਦੇਖੀਏ, ਕੋਈ ਬਿਰਲਾ ਹੀ ਪਿੰਡ ਹੋਊਗਾ ਜਿੱਥੇ ਬੱਚੇ ਦਸ ਵੀਹ ਖੇਡਦੇ ਹੋਣਗੇ, ਨਹੀਂ ਤਾਂ ਗਰਾਊਂਡਾਂ ਵਿਹਲੀਆਂ ਹੀ ਆ। ਬੱਚਿਆਂ ਦੇ ਪੜ੍ਹਾਈ ਦਾ ਬੋਝ ਹੀ ਇੰਨਾ ਹੋ ਗਿਆ ਕਿ ਬੱਚੇ ਸਵੇਰ ਨੂੰ ਪਹਿਲਾਂ ਸਕੂਲ ਜਾਂਦੇ ਆ, ਉੱਥੋਂ ਤਿੰਨ ਚਾਰ ਵਜੇ ਵਾਪਸ ਆਉਣਾ, ਟਿਊਸ਼ਨਾਂ, ਗੇਮਾਂ ਸਾਡੀਆਂ ਕਿਹੜੀਆਂ ਰਹਿ ਗਈਆਂ? ਮੋਬਾਈਲਾਂ ਤੇ, ਲੈਪਟਾਪਾਂ ਤੇ, ਇਹ ਸਾਡੀਆਂ ਗੇਮਾਂ ਰਹਿ ਗਈਆਂ। ਇੱਕ ਇਕੱਲਾਪਨ ਵੀ ਨਸ਼ੇ ਦਾ ਕਾਰਨ ਬਣਦਾ। ਗੁਰਬਾਣੀ ਤੋਂ ਟੁੱਟ ਗਏ ਬੱਚੇ, ਉਹ ਵੀ ਕਿਉਂਕਿ ਜਿੰਨੇ ਬਜ਼ੁਰਗ ਆਪਾਂ ਜ਼ਿਆਦਾ ਦੇਖਿਆ, ਸੱਠ ਸੱਤਰ ਪਰਸੈਂਟ ਉਹ ਪਰਿਵਾਰਾਂ ਨੂੰ ਸੇਵਾ ਦੀ ਲੋੜ ਪੈਂਦੀ ਆ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਨਸ਼ਾ ਘੋੜ ਵਾਂਗੂ ਵੜ ਗਿਆ। ਚਾਹੇ ਬਜ਼ੁਰਗ ਮਾਤਾਵਾਂ ਬਾਪੂ ਇਕੱਲੇ ਰਹਿ ਗਏ, ਉਹਨਾਂ ਦੇ ਬੱਚੇ ਜਿਹੜੇ ਆ ਨਸ਼ੇ ਦੀ ਭੇਟ ਚੜ੍ਹ ਕੇ ਇਸ ਜਹਾਨ ਤੋਂ ਚਲੇ ਗਏ, ਜਾਂ ਸਾਡੀਆਂ ਭੈਣਾਂ ਉਹਨਾਂ ਦੇ ਘਰ ਵਾਲੇ ਨਸ਼ੇ ਦੀ ਭੇਟ ਚੜ੍ਹ ਗਏ, ਬੱਚੇ ਅਨਾਥ ਹੋ ਗਏ। ਅੱਜ ਕੱਲ੍ਹ ਤਾਂ ਸਾਡੀਆਂ ਨੌਜਵਾਨ ਭੈਣਾਂ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸਦੀਆਂ ਜਾ ਰਹੀਆਂ। ਬੜੀ ਸ਼ਰਮ ਵਾਲੀ ਗੱਲ ਆ। ਇਹ ਜਿੰਨੇ ਆਸ਼ਰਮ ਵੀ ਖੁੱਲ੍ਹੇ ਆ, ਇਹ ਕੋਈ ਚੰਗੀ ਗੱਲ ਨਹੀਂ, ਕੋਈ ਮਾਣ ਵਾਲੀ ਗੱਲ ਨਹੀਂ, ਇਹ ਵੀ ਬੜੀ ਇੱਕ ਸ਼ਰਮ ਵਾਲੀ ਗੱਲ ਆ ਕਿ ਸਾਡੀ ਪੰਜਾਬ ਦੀ ਇਸ ਰੰਗਲੀ ਧਰਤੀ ਦੇ ਉੱਤੇ ਸਾਨੂੰ ਅੱਜ ਇਹਨਾਂ ਆਸ਼ਰਮਾਂ ਦੀ ਜ਼ਰੂਰਤ ਪੈ ਰਹੀ ਆ। ਇਹ ਕੋਈ ਅਸੀਂ ਇਸ ਚੀਜ਼ ਦਾ ਮਾਣ ਨਹੀਂ ਮਹਿਸੂਸ ਕਰਦੇ, ਬੜੀ ਸ਼ਰਮ ਦੀ ਗੱਲ ਆ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਵੀਰ ਨੇ ਵਿਚਾਰ ਕੀਤਾ ਕਿ ਆਪਾਂ ਇਹਦੀ ਜੜ੍ਹ ਨੂੰ ਲੱਭ ਕੇ ਇਹਦਾ ਕੋਈ ਪੱਕਾ ਹੱਲ ਕਰ ਸਕੀਏ। ਇਲਾਕੇ ਦੇ ਸੂਝਵਾਨ ਵੀਰਾਂ ਬਜ਼ੁਰਗਾਂ ਨਾਲ, ਪੜ੍ਹਿਆ ਲਿਖਿਆ ਨਾਲ, ਸਾਰਿਆਂ ਨਾਲ ਮੀਟਿੰਗ ਕੀਤੀ ਗਈ ਤੇ ਨਸ਼ੇ ਨੂੰ ਤੋਂ ਜੇ ਬੱਚਿਆਂ ਨੂੰ ਬਚਾਉਣਾ ਹੈ, ਉਸ ਦੇ ਲਈ ਸਾਨੂੰ ਦੋ ਹੀ ਰਸਤੇ ਸਭ ਤੋਂ ਵਧੀਆ ਲੱਗੇ ਕਿ ਇੱਕ ਆਪਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਸਕੀਏ ਤੇ ਦੂਜਾ ਗਰਾਊਂਡਾਂ ਦੇ ਨਾਲ, ਕਿਉਂਕਿ ਜਿਹੜੇ ਬੜੇ ਵੀਰ ਆ ਸਾਡੇ ਜਿਹੜੇ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਆ, ਅਸੀਂ ਉਹਨਾਂ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ। ਜਿੰਨਾ ਚਿਰ ਤਾਂ ਇੱਥੇ ਰਹਿ ਕੇ ਜਾਂਦੇ ਆ ਉਨਾ ਚਿਰ ਤਾਂ ਉਹ ਠੀਕ ਰਹਿੰਦੇ ਆ, ਪਰ ਜਦੋਂ ਵਾਪਸ ਆਪਣੇ ਪਰਿਵਾਰਾਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਉਹੀ ਮਾਹੌਲ ਫੇਰ ਮਿਲ ਜਾਂਦਾ ਜਿਹਦੇ ਨਾਲ ਉਹ ਨਸ਼ੇ ਦੀ ਭੈੜੀ ਦਲਦਲ ਦੇ ਵਿੱਚ ਫੇਰ ਫਸ ਜਾਂਦੇ ਆ। ਤੇ ਆਪਾਂ ਕਿਉਂ ਨਾ ਜਿਹੜੀ ਸਾਡੀ ਛੋਟੀ ਪਨੀਰੀ ਆ, ਆਪਾਂ ਇਹਨਾਂ ਨੂੰ ਸੰਭਾਲ ਲਈਏ।
ਉਹ ਸਭ ਦੇਖਦੇ ਆ ਇਹ ਜੋ ਗੁਰਮਤਿ ਮੁਕਾਬਲੇ ਆ ਇਹ ਉਲੀਕੇ ਗਏ ਸਨ। ਇਹ ਤੀਸਰੇ ਗੁਰਮਤਿ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਆ। ਪਹਿਲਾਂ ਦੋ ਮੁਕਾਬਲੇ ਜਿਹੜੇ ਆ ਉਹ ਡਿਸਟ੍ਰਿਕਟ ਲੈਵਲ ਤੇ ਹੋਏ ਸਨ। ਇਸ ਵਾਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਟੇਟ ਲੈਵਲ ਦੇ ਜਿਹੜੇ ਆ ਇਹ ਲੈ ਮੁਕਾਬਲੇ ਹੋ ਰਹੇ ਆ। ਗੁਰੂ ਸਾਹਿਬ ਅੱਗੇ ਵੀ ਐਸੇ ਤਰ੍ਹਾਂ ਕਿਰਪਾ ਕਰਨ, ਇਹ ਮੁਕਾਬਲੇ ਹੋਰ ਵੱਧ ਚੜ੍ਹ ਕੇ ਹੋਣ। ਤੇ ਮੈਂ ਤਾਂ ਚਾਹੁੰਦਾ ਕਿ ਹਰ ਪਿੰਡ ਪਿੰਡ ਦੇ ਵਿੱਚ ਇਹ ਮੁਕਾਬਲੇ ਹੋਣ ਤਾਂ ਜੋ ਬੱਚਿਆਂ ਦਾ ਉਤਸ਼ਾਹ ਇੱਧਰ ਨੂੰ ਬਣਿਆ ਰਵੇ। ਇਹ ਜੇ ਆਪਾਂ ਇਨਾਮਾਂ ਦੀ ਗੱਲ ਕਰ ਲਈਏ, ਲੱਖ, ਪੰਜ ਲੱਖ, ਪੰਜਾਹ ਹਜ਼ਾਰ, ਇਹ ਕੋਈ ਬਹੁਤੀ ਵੱਡੀ ਰਕਮ ਨਹੀਂ ਹੈਗੀ। ਸਭ ਤੋਂ ਵੱਡੀ ਤੁਸੀਂ ਜਿੱਤ ਇਹ ਪ੍ਰਾਪਤ ਕਰਕੇ ਜਾਓਗੇ ਕਿ ਤੁਹਾਡੇ ਬੱਚੇ ਗੁਰਬਾਣੀ ਵੱਲੋਂ ਤੁਰ ਰਹੇ ਆ, ਬੱਚੇ ਭੈੜੀ ਸੰਗਤ ਤੋਂ ਬਚ ਰਹੇ ਆ। ਇਹ ਸਾਡੀ ਸਭ ਤੋਂ ਵੱਡੀ ਜਿਹੜੀ ਆ ਜਿੱਤ ਪ੍ਰਾਪਤ ਹੋਊਗੀ। ਤੇ ਜਿੰਨੀਆਂ ਵੀ ਭੈਣਾਂ, ਵੀਰ, ਟੀਚਰ ਸਾਹਿਬਾਨ, ਬੱਚਿਆਂ ਦੇ ਪੇਰੈਂਟ ਸਾਹਿਬਾਨ ਅੱਜ ਬੱਚਿਆਂ ਨੂੰ ਤਿਆਰ ਕਰਕੇ ਇੱਥੇ ਲੈ ਕੇ ਆਏ ਆ, ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਆਪ ਜੀ ਨੇ ਆਪਣੇ ਬੱਚਿਆਂ ਨੂੰ ਜਾਂ ਜੋ ਆਪਣੇ ਬੱਚਿਆਂ ਨੂੰ ਨਾਲ ਤਿਆਰ ਕਰਕੇ ਲੈ ਕੇ ਆਏ ਆ, ਉਹਨਾਂ ਨੂੰ ਇੱਕ ਚੰਗੀ ਸੇਧ ਦਿੱਤੀ ਆ। ਤੇ ਆਪ ਸਭ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਉਸ ਦੇ ਨਾਲ ਬੇਨਤੀ ਵੀ ਕਰਦੇ ਹਾਂ ਕਿ ਜਿੰਨੇ ਵੀ ਜੱਜ ਸਾਹਿਬਾਨਾਂ ਦੇ ਫੈਸਲੇ ਹੋਏ ਆ, ਆਪ ਜੀ ਨੇ ਦੇਖਿਆ ਹੋਵੇਗਾ ਕਿ ਜਿੰਨੇ ਵੀ ਚਾਰ ਇਵੈਂਟ ਤੇ ਛੇ ਮੁਕਾਬਲੇ ਵੱਖ-ਵੱਖ ਚੱਲੇ ਆ, ਛੇਆਂ ਮੁਕਾਬਲਿਆਂ ਦੇ ਵਿੱਚ ਸਾਡੀ ਇਹੀ ਕੋਸ਼ਿਸ਼ ਸੀ, ਗੁਰੂ ਸਾਹਿਬ ਅੱਗੇ ਪਹਿਲੇ ਦਿਨ ਤੋਂ ਹੀ ਅਰਦਾਸ ਕਰਕੇ ਚੱਲੇ ਸੀ ਕਿ ਗੁਰੂ ਸਾਹਿਬ ਸਾਡੇ ਮਨਾਂ ਦੇ ਵਿੱਚ ਕਦੇ ਵੀ ਮਾਣ ਹੰਕਾਰ ਨਾ ਪੈਦਾ ਕਰਿਓ, ਅਸੀਂ ਬਿਲਕੁਲ ਨਿਮਾਣੇ ਹੋ ਕੇ ਆਪ ਜੀ ਦੀ ਰਜ਼ਾ ਦੇ ਵਿੱਚ ਇਹ ਸਾਰੇ ਮੁਕਾਬਲੇ ਹੋਣ ਤੇ ਕਿਸੇ ਵੀ ਬੱਚੇ ਦੇ ਨਾਲ ਬੇਇਨਸਾਫੀ ਨਾ ਹੋ ਸਕੇ। ਇਸੇ ਲਈ ਜੱਜ ਸਾਹਿਬਾਨਾਂ ਦਾ ਪ੍ਰਬੰਧ ਸਾਰੇ ਹੀ ਉੱਚ ਕੋਟੀ ਦੇ ਉੱਚ ਵਿਦਵਾਨ ਜੱਜ ਜਿਹੜੇ ਸਾਹਿਬਾਨ ਨੇ ਜਿਨ੍ਹਾਂ ਨੇ ਜੱਜ ਕੀਤਾ, ਚਾਹੇ ਆਪਾਂ ਕੇਸਗੜ੍ਹ ਸਾਹਿਬ ਤੋਂ ਹੈੱਡ ਗ੍ਰੰਥੀ ਸਾਹਿਬ ਜੀ ਦਾ ਕਰ ਲਈਏ, ਭਾਈ ਗੁਰਦੇਵ ਸਿੰਘ ਜੀ ਕੋਹਾੜਕਾ ਜੀ ਦਾ ਕਰ ਲਈਏ, ਡਾਕਟਰ ਜਤਿੰਦਰ ਸਿੰਘ ਜੀ ਦੀ ਗੱਲ ਕਰ ਲਈਏ, ਮਨਜੀਤ ਸਿੰਘ ਸੋਹੀ ਜੀ ਕਵਿਸ਼ਰੀ ਵਾਲੇ ਦੀ ਗੱਲ ਕਰ ਲਈਏ, ਜਾਂ ਜਿੰਨੇ ਵੀ ਜੱਜ ਸਾਹਿਬਾਨ ਸਾਰੇ ਸਤਿਕਾਰਯੋਗ ਪਹੁੰਚੇ ਆ, ਸਾਰਿਆਂ ਨੇ ਜੋ ਜੋ ਜੱਜਮੈਂਟ ਕੀਤੀਆਂ ਉਹਦਾ ਬਿਲਕੁਲ ਨਿਰਪੱਖ ਹੋ ਕੇ ਰਿਜ਼ਲਟ ਆਪ ਸਭ ਜੀ ਦੇ ਅੱਗੇ ਪੇਸ਼ ਕੀਤਾ। ਤੇ ਆਪ ਜੀ ਨੂੰ ਵੀ ਬੇਨਤੀ ਹੈ ਕਿ ਜੱਜ ਸਾਹਿਬਾਨਾਂ ਦਾ ਦਿੱਤੇ ਹੋਏ ਰਿਜ਼ਲਟ ਨੂੰ, ਉਹਨਾਂ ਦੇ ਕੀਤੇ ਹੋਏ ਫੈਸਲੇ ਨੂੰ ਆਪਾਂ ਸਾਰੇ ਖਿੜੇ ਮੱਥੇ ਸਵੀਕਾਰ ਕਰੀਏ। ਜਿਹੜੇ ਬੱਚੇ ਪੋਜੀਸ਼ਨਾਂ ਲੈ ਗਏ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਬੱਚੇ ਪੋਜੀਸ਼ਨਾਂ 'ਚ ਨਹੀਂ ਵੀ ਆਏ ਉਹਨਾਂ ਨੂੰ ਉਸ ਤੋਂ ਵੀ ਵੱਧ ਤੋਂ ਵੱਧ ਮੁਬਾਰਕਾਂ, ਕਿਉਂਕਿ ਆਪ ਜੀ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਹੋ। ਅੱਗੇ ਤੋਂ ਹੋਰ ਮਿਹਨਤ ਕਰਕੇ ਆਓ ਤਾਂ ਜੋ ਆਪ ਜੀ ਇਹਨਾਂ ਮੁਕਾਬਲਿਆਂ ਦੇ ਵਿੱਚ ਅੱਗੇ ਤੋਂ ਪੋਜੀਸ਼ਨਾਂ ਲੈ ਕੇ ਜਾਓ।
ਤੇ ਆਪ ਸਮੁੱਚੀਆਂ ਸੰਗਤਾਂ ਦੇ ਲਈ ਅੱਗੇ ਬੇਨਤੀ ਕਿ ਸਾਡੇ ਲਈ ਜ਼ਰੂਰ ਅਰਦਾਸ ਬੇਨਤੀ ਗੁਰੂ ਸਾਹਿਬ ਅੱਗੇ ਕਰਕੇ ਜਾਇਓ ਕਿ ਗੁਰੂ ਸਾਹਿਬ ਕਿਰਪਾ ਕਰ ਸਾਡੇ ਤੇ ਰਹਿਮਤ ਕਰਨ ਕਿ ਅੱਗੇ ਤੋਂ ਅਜਿਹੀਆਂ ਹੋਰ ਸੇਵਾਵਾਂ ਸਾਡੀ ਝੋਲੀ ਦੇ ਵਿੱਚ ਪਾਉਂਦੇ ਰਹਿਣ ਤੇ ਸਾਡੇ ਤੋਂ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਤੇ ਉਸ ਦੇ ਨਾਲ ਜਿਹੜੇ ਵੀਰਾਂ ਬੱਚਿਆਂ ਨੂੰ ਇਹ ਐਲ ਸੀ ਡੀਆਂ ਦੇ ਇਨਾਮ ਨਿਕਲ ਰਹੇ ਆ, ਉਹਨਾਂ ਦੇ ਲਈ ਇੱਕ ਸਪੈਸ਼ਲ ਬੇਨਤੀ ਕਿ ਇਹ ਜਿੰਨੀਆਂ ਵੀ ਐਲ ਸੀ ਡੀਆਂ ਆਪ ਜੀ ਦੀਆਂ ਨਿਕਲ ਰਹੀਆਂ, ਇਹਨਾਂ ਸਾਰੀਆਂ ਦੀ ਇੱਕ ਸਾਲ ਦੀ ਰਿਪਲੇਸਮੈਂਟ ਦੀ ਗਾਰੰਟੀ ਆ। ਰੱਬ ਨਾ ਕਰੇ ਕਿਸੇ ਦੀ ਐਲ ਸੀ ਡੀ ਨਹੀਂ ਚੱਲਦੀ ਜਾਂ ਕੋਈ ਇੱਕ ਸਾਲ ਦੇ ਵਿੱਚ ਪ੍ਰੋਬਲਮ ਆਉਂਦੀ ਆ, ਆਪ ਜੀ ਸਾਡੇ ਨਾਲ ਸੰਪਰਕ ਕਰਕੇ ਇਹ ਐਲ ਸੀ ਡੀ ਦੇ ਕੇ ਨਵੀਂ ਲੈ ਕੇ ਜਾ ਸਕਦੇ ਹੋ। ਇਹਨਾਂ ਐਲ ਸੀ ਡੀ ਦੀ ਇੱਕ ਸਾਲ ਦੀ ਰਿਪਲੇਸਮੈਂਟ ਦੀ ਗਾਰੰਟੀ ਆ। ਇਸੇ ਕਰਕੇ ਰਿਪਲੇਸਮੈਂਟ ਦੀ ਗਾਰੰਟੀ ਵਾਲੀਆਂ ਲਈਆਂ, ਕਿਉਂਕਿ ਕਈ ਬੱਚਿਆਂ ਨੂੰ ਜਿਹੜੇ ਦੂਰ ਦਿਆਂ ਨੂੰ ਨਿਕਲਣੀ ਆ, ਜੇ ਆਪਾਂ ਰਿਪੇਅਰ ਦੀ ਹੋਵੇ ਉਹਨਾਂ ਨੂੰ ਬਾਰ-ਬਾਰ ਗੇੜੇ ਲਾਉਣ ਦੀ ਪ੍ਰੋਬਲਮ ਨਾ ਆਵੇ ਤੇ ਉਹ ਆਪ ਜੀ ਚੇਂਜ ਕਰਵਾ ਕੇ ਲੈ ਕੇ ਜਾ ਸਕਦੇ ਹੋ। ਤੇ ਇੱਕ ਹੋਰ ਬੇਨਤੀ ਕਿ ਸਾਡੇ ਤੋਂ ਆਪ ਜੀ ਦੇ ਲਈ ਪ੍ਰਬੰਧ ਕਰਦੇ ਆ, ਇੱਕ ਨਹੀਂ ਅਨੇਕਾਂ ਹੀ ਕਮੀਆਂ ਰਹਿ ਗਈਆਂ, ਉਸ ਦੇ ਲਈ ਅਸੀਂ ਆਪ ਜੀ ਤੋਂ ਮਾਫੀ ਵੀ ਚਾਹੁੰਦੇ ਆ ਤੇ ਆਪ ਜੀ ਨੂੰ ਬੇਨਤੀ ਵੀ ਕਰਦੇ ਆ ਕਿ ਬਾਹਰ ਰਿਸੈਪਸ਼ਨ ਤੇ ਸਾਡੇ ਕਾਊਂਟਰ ਦੇ ਉੱਤੇ ਆਪਣੇ ਸੁਝਾਅ ਜ਼ਰੂਰ ਦੇ ਕੇ ਜਾਇਓ, ਤਾਂ ਜੋ ਇਸ ਵਾਰ ਜਿੰਨੀਆਂ ਵੀ ਕਮੀਆਂ ਰਹਿ ਗਈਆਂ ਅਗਲੀ ਵਾਰ ਉਹ ਕਮ ਕਮੀਆਂ ਦੁਬਾਰਾ ਦੁਹਰਾਈਆਂ ਨਾ ਜਾ ਜਾਈਆਂ ਜਾ ਸਕਣ, ਅਸੀਂ ਉਹਨਾਂ ਦਾ ਢੁਕਵਾਂ ਪ੍ਰਬੰਧ ਕਰਕੇ ਜਾ ਸਕੀਏ। ਤੇ ਕਿਉਂਕਿ ਅਸੀਂ ਸੇਵਾ ਕਰਦੇ ਹਾਂ, ਬੜੇ ਇਮੋਸ਼ਨਲ ਹੁੰਦੇ ਹਾਂ। ਇੱਕ ਕਵੀਸ਼ਰੀ ਵਾਲੇ ਦਿਨ ਇੱਕ ਗਲਤੀ ਹੋਈ ਸੀ ਜਿਸ ਦੇ ਲਈ ਸਾਰੇ ਵੀਰੇ ਭੈਣਾਂ ਨੇ ਸਾਨੂੰ ਦੱਸਿਆ ਤੇ ਅਸੀਂ ਗਾਹਾਂ ਤੋਂ ਉਸ ਦਾ ਹੱਲ ਵੀ ਕੀਤਾ। ਉਸ ਦੇ ਲਈ ਵੀ ਜਿਨ੍ਹਾਂ ਭੈਣਾਂ ਨੂੰ ਵੀਰਾਂ ਨੂੰ ਉਸ ਚੀਜ਼ ਦਾ ਇਤਰਾਜ਼ ਸੀ, ਉਸ ਦੇ ਲਈ ਵੀ ਅਸੀਂ ਸਾਰਿਆਂ ਤੋਂ ਮਾਫੀ ਚਾਹੁੰਦੇ ਹਾਂ। ਤੇ ਅਖੀਰ ਦੇ ਵਿੱਚ ਜ਼ਰੂਰ ਸਾਨੂੰ ਸਾਰਿਆਂ ਨੂੰ ਅਸੀਸ ਦੇ ਕੇ ਜਾਇਓ ਕਿ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਸਾਡੇ ਤੋਂ ਸੇਵਾਵਾਂ ਲੈਂਦੇ ਰਹਿਣ। ਜਿੰਨੀਆਂ ਵੀ ਭੁੱਲਾਂ ਚੁੱਕਾਂ ਹੋਈਆਂ ਸਾਰਿਆਂ ਦੇ ਲਈ ਮਾਫੀ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।